ਬਾਲੀਵੁੱਡ ਅਭਿਨੇਤਾ ਆਮਿਰ ਖਾਨ ਦੀ ਫਿਲਮ ਪੀਕੇ ਜਾਪਾਨ ਵਿੱਚ ਰਿਲੀਜ਼ ਹੋਣ ਜਾ ਰਹੀ ਹੈ। ਰਾਜਕੁਮਾਰ ਹਿਰਾਨੀ ਦੇ ਨਿਰਦੇਸ਼ਨ ਵਿੱਚ ਬਣੀ ਇਹ ਫਿਲਮ ਸਾਲ ਦੋ ਹਜ਼ਾਰ ਚੌਦਾਂ ਵਿੱਚ ਪ੍ਰਦਰਸ਼ਿਤ ਹੋਈ ਸੀ। ਇਹ ਬਾਲੀਵੁੱਡ ਦੀ ਸਭ ਤੋਂ ਵੱਧ ਕਮਾਈ ਕਰਨ ਵਾਲੀ ਫਿਲਮ ਹੈ। ਪੀਕੇ ਨੇ ਭਾਰਤੀ ਬਾਜ਼ਾਰ ਵਿੱਚ ਤਿੰਨ ਸੌ ਚਾਲੀ ਕਰੋੜ ਰੁਪਏ ਦੀ ਕਮਾਈ ਕੀਤੀ। ਇਹ ਫਿਲਮ ਜਾਪਾਨ ਵਿੱਚ ਅਕਤੂਬਰ ਮਹੀਨੇ 'ਚ ਰਿਲੀਜ਼ ਹੋਵੇਗੀ। ਕਾਮੇਡੀ ਕਿੰਗ ਕਪਿਲ ਸ਼ਰਮਾ ਦਾ T V show the Kapil Sharma show ਦੇ ਸੈੱਟ ਤੇ ਹਾਲ ਵਿੱਚ ਸ਼ੈਟੀ ਭੈਣਾਂ ਪਹੁੰਚੀਆਂ। ਦੋਹਾਂ ਨੇ ਹੋਸਟ ਕਪਿਲ ਸ਼ਰਮਾ ਨਾਲ ਕਾਫੀ ਡਾਂਸ ਅਤੇ ਮਸਤੀ ਕੀਤੀ। ਸ਼ਿਲਪਾ ਦੇ ਨਾਲ ਉਹਨਾਂ ਦੇ ਪਤੀ ਰਾਜ ਕੁੰਦਰਾ ਵੀ ਸ਼ਾਮਲ ਸਨ, ਜੋ ਕਾਲੇ ਰੰਗ ਦੇ ਪਠਾਨੀ ਕੁੜਤੇ ਵਿੱਚ ਨਜ਼ਰ ਆਏ। ਜਲਦੀ ਐਪੀਸੋਡ ਟੀਵੀ ਉੱਤੇ ਵੀ ਪ੍ਰਸਾਰਿਤ ਹੋਵੇਗਾ। ਬਾਲੀਵੁੱਡ ਅਦਾਕਾਰ ਸੁਸ਼ਾਂਤ ਸਿੰਘ ਰਾਜਪੂਤ ਨੇ ਸੋਸ਼ਲ ਮੀਡੀਆ ਤੇ ਵਾਪਸੀ ਕਰ ਲਈ ਹੈ। ਕੁਝ ਦਿਨ ਪਹਿਲਾਂ ਅੰਕਿਤਾ ਨਾਲ ਹੋਏ ਬ੍ਰੇਕਅਪ ਤੋਂ ਬਾਅਦ ਸੁਸ਼ਾਂਤ ਨੇ ਆਪਣਾ ਅਕਾਊਂਟ ਡਿਲੀਟ ਕਰ ਦਿੱਤਾ ਸੀ। ਮੀਡੀਆ ਰਿਪੋਰਟਸ ਦੇ ਮੁਤਾਬਕ ਸੁਸ਼ਾਂਤ ਸਿੰਘ ਅੱਜਕੱਲ੍ਹ ਆਪਣੀ ਸਹਿ ਅਦਾਕਾਰਾ ਕ੍ਰਿਤੀ ਸੇਨਨ ਨੂੰ ਡੇਟ ਕਰ ਰਹੇ ਨੇ। ਇਸੇ ਦੌਰਾਨ ਸੁਸ਼ਾਂਤ ਨੇ ਕ੍ਰਿਤੀ ਨਾਲ ਆਪਣੀ ਇੱਕ ਤਸਵੀਰ ਇੰਸਟਾਗ੍ਰਾਮ ਤੇ ਸਾਂਝੀ ਕੀਤੀ। ਅਨਿਲ ਕਪੂਰ ਟੀਵੀ ਲੜੀਵਾਰ ਚੌਵੀ ਦੇ ਦੂਸਰੇ ਸੰਸਕਰਨ ਨੂੰ ਲੈ ਕੇ ਦਰਸ਼ਕਾਂ ਦੇ ਸਾਹਮਣੇ ਫਿਰ ਤੋਂ ਹਾਜ਼ਰ ਹੋ ਰਹੇ ਨੇ। ਇਸ 'ਚ ਇਸ ਵਾਰ ਅਨਿਲ ਕਪੂਰ ਦੇ ਨਾਲ ਹਿੱਟ ਸਟੋਰੀ ਦੋ ਦੀ ਅਦਾਕਾਰਾ ਸੁਰਵੀਨ ਚਾਵਲਾ ਵੀ ਨਜ਼ਰ ਆਵੇਗੀ। ਚੌਵੀ ਦੇ ਟ੍ਰੇਲਰ ਵਿੱਚ ਉਨਾਹਠ ਸਾਲਾ ਅਨਿਲ ਕਪੂਰ ਸੁਰਵੀਨ ਨਾਲ ਲਿਪ ਲੌਕ ਕਰਦੇ ਨਜ਼ਰ ਆਉਣਗੇ। ਟੀਆਰਪੀ ਟੀਵੀ ਦਾ ਨੰਬਰ ਇੱਕ ਸ਼ੋਅ ਨਾਗਿਨ ਦੀ ਮੁੱਖ ਅਦਾਕਾਰਾ ਮੌਨੀ ਰੋਏ ਅਤੇ ਸੀਰੀਅਲ ਦੀਆ ਔਰ ਬਾਤੀ ਹਮ ਦੀ ਲੀਡ ਅਦਾਕਾਰਾ ਦੀਪਿਕਾ ਸਿੰਘ ਬੀਤੇ ਦਿਨੀਂ ਆਯੋਜਿਤ ਨੌਵੇਂ ਜ਼ੀ ਗੋਲਡ ਅਵਾਰਡਸ ਦੋ ਹਜ਼ਾਰ ਸੋਲਾਂ ਵਿੱਚ ਕਾਫੀ ਸਟਾਈਲਿਸ਼ ਅਵਤਾਰ ਵਿੱਚ ਨਜ਼ਰ ਆਈਆਂ। ਇਸ ਦੌਰਾਨ ਸੀਰੀਅਲ ਜਮਾਈ ਰਾਜਾ ਦੀ ਲੀਡ ਅਦਾਕਾਰਾ ਨੀਆ ਸ਼ਰਮਾ ਵੀ ਬੋਲਡ ਪਹਿਰਾਵੇ ਵਿੱਚ ਦਿਖੀ। ਇਸ ਤੋਂ ਇਲਾਵਾ ਹੀਨਾ ਖਾਨ, ਜੀਆ ਮਾਨੀ, ਕ੍ਰਿਸਟਲ ਡਿਸੂਜ਼ਾ, ਗੌਹਰ ਖਾਨ ਸਮੇਤ ਕਈ ਮਸ਼ਹੂਰ ਸਿਤਾਰੇ ਗਲੈਮਰਸ ਅਵਤਾਰ ਵਿੱਚ ਦਿਖਾਈ ਦਿੱਤੇ। ਅਭਿਨੇਤਾ ਰਿਤਿਕ ਰੋਸ਼ਨ ਦਾ ਕਹਿਣਾ ਹੈ ਕਿ ਉੜਤਾ ਪੰਜਾਬ ਵਿੱਚ ਕੱਟ ਲਗਾਉਣ ਦੇ ਨਾਲ ਸੈਂਸਰ ਬੋਰਡ ਦੇ ਫੈਸਲੇ ਰਾਹੀਂ ਬਾਲੀਵੁੱਡ ਦੀ ਮੰਦਭਾਗੀ ਸਥਿਤੀ ਸਾਹਮਣੇ ਆ ਗਈ ਹੈ, ਜਿਸ ਦਾ ਫਿਲਮਾਂ ਅਤੇ ਫਿਲਮਕਾਰਾਂ ਨੂੰ ਸਾਹਮਣਾ ਕਰਨਾ ਪੈਂਦਾ ਹੈ। ਰਿਤਿਕ ਨੇ ਕਿਹਾ ਕਿ ਉਹਨਾਂ ਨੂੰ ਮਾਣ ਹੈ ਕਿ ਅਜਨਬੀ ਵੀ ਇਕਜੁੱਟ ਹੋ ਕੇ ਫਿਲਮ ਦੇ ਸਮਰਥਨ ਵਿੱਚ ਖੜੇ ਹੋਏ ਨੇ। ਹਾਊਸਫੁੱਲ ਥ੍ਰੀ ਨੂੰ ਮਿਲੀ-ਜੁਲੀ ਪ੍ਰਤੀਕਿਰਿਆ ਮਿਲਣ ਦੇ ਬਾਅਦ ਬਾਕਸ ਆਫਿਸ ਤੇ ਉਹਨਾਂ ਦੀ ਚੰਗੀ ਕਮਾਈ ਨੂੰ ਦੇਖਦੇ ਹੋਏ ਨਿਰਮਾਤਾ ਉਸ ਦੀ ਇੱਕ ਹੋਰ ਕੜੀ ਬਣਾਉਣ ਦੇ ਇੱਛੁਕ ਨੇ। ਹਾਊਸਫੁੱਲ ਚਾਰ ਦੇ ਨਿਰਮਾਣ ਤੇ ਨਾਡੇਵਾਲਾ ਤੋਂ ਕੀਤੇ ਗਏ ਸਵਾਲ ਦੇ ਵਿੱਚ ਉਹਨਾਂ ਨੇ ਕਿਹਾ ਕਿ ਹਾਊਸਫੁੱਲ ਇੱਕ ਚੰਗੀ ਲੜੀ ਹੈ, ਯਕੀਨਨ ਮੈਂ ਹਾਊਸਫੁੱਲ ਚਾਰ ਬਣਾਵਾਂਗਾ। ਹਨੀ ਸਿੰਘ ਦਾ ਨਵਾਂ ਗਾਣਾ ਰਿਲੀਜ਼ ਹੋਣ ਵਾਲਾ, ਜਿਸ ਦੀ ਪ੍ਰੇਰਣਾ ਉਹਨਾਂ ਨੂੰ ਜੀਵਨ ਵਿੱਚ ਸੰਘਰਸ਼ ਭਰੇ ਦੌਰ ਤੋਂ ਮਿਲੀ ਹੈ। ਲੰਬੇ ਸਮੇਂ ਤੱਕ ਦਰਸ਼ਕਾਂ ਤੋਂ ਦੂਰ ਰਹਿਣ ਵਾਲੇ ਹਨੀ ਸਿੰਘ ਨੇ ਬਿਮਾਰੀ ਤੋਂ ਉੱਭਰਨ ਦੇ ਬਾਅਦ ਇੱਕ ਕਵਿਤਾ ਲਿਖੀ ਸੀ, ਜਿਸ ਨੂੰ ਹੁਣ ਗਾਣੇ ਦੀ ਸ਼ਕਲ ਵਿੱਚ ਲਿਆਂਦਾ ਜਾ ਰਿਹਾ ਹੈ। ਆਪਣੀ ਅਦਾਕਾਰੀ ਲਈ ਮੰਨੀ ਜਾਣ ਵਾਲੀ ਵਿਦਿਆ ਬਾਲਨ ਨੂੰ ਹਿੰਦੀ ਸਿਨੇਮਾ ਜਗਤ ਵਿੱਚ ਕਦਮ ਰੱਖੇ ਗਿਆਰਾਂ ਸਾਲ ਪੂਰੇ ਹੋ ਗਏ। ਰਾਸ਼ਟਰੀ ਪੁਰਸਕਾਰ ਜੇਤੂ ਅਦਾਕਾਰਾ ਕਹਿੰਦੀ ਹੈ ਕਿ ਉਸ ਨੂੰ ਉਮੀਦ ਤੋਂ ਕਿਤੇ ਜ਼ਿਆਦਾ ਮਿਲਿਆ ਹੈ, ਇਸ ਲਈ ਉਹਨਾਂ ਨੂੰ ਮਿਲੇ ਮੌਕਿਆਂ ਲਈ ਸ਼ੁਕਰਗੁਜ਼ਾਰ ਹੈ। ਵਿਦਿਆ ਬਾਲਨ ਮੁਤਾਬਕ ਉਸ ਨੂੰ ਯਕੀਨ ਨਹੀਂ ਹੋ ਰਿਹਾ ਕਿ ਉਹਨੂੰ ਇੱਥੇ ਗਿਆਰਾਂ ਸਾਲ ਹੋ ਗਏ ਨੇ। ਬਾਲੀਵੁੱਡ ਅਦਾਕਾਰਾ ਮਾਡਲ ਸ਼ਹਿਨਾਜ਼ ਟ੍ਰੇਜ਼ਰੀ ਅੱਜਕੱਲ੍ਹ ਆਪਣੀ ਛੁੱਟੀਆਂ ਦੇ ਮਜ਼ੇ ਲੈ ਰਹੀ ਹੈ। ਸ਼ਹਿਨਾਜ਼ ਪਿਛਲੇ ਪੰਜ ਹਫ਼ਤਿਆਂ ਤੋਂ ਵੱਖ-ਵੱਖ ਥਾਵਾਂ ਦੀ ਯਾਤਰਾ ਕਰ ਰਹੀ ਹੈ। ਉਸਨੇ ਇੰਸਟਾਗ੍ਰਾਮ ਅਕਾਊਂਟ ਤੇ ਆਪਣੀਆਂ ਕੁਝ ਖੂਬਸੂਰਤ ਤਸਵੀਰਾਂ ਸਾਂਝੀਆਂ ਕੀਤੀਆਂ ਨੇ। ਇਸਤਾਂਬੁਲ ਤੋਂ ਸ਼ੁਰੂ ਹੋ ਕੇ ਸ਼ਹਿਨਾਜ਼ ਦੀ ਯਾਤਰਾ ਸਿੰਗਾਪੁਰ, ਬਾਲੀ, ਗਿਲੀ ਅਤੇ ਗੋਆ ਜਾ ਕੇ ਖਤਮ ਹੋਈ।